ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਆਪਾਂ 25 ਤੋਂ ਲੈ ਕੇ 30 ਗਾਵਾਂ ਦਿਖਾਵਾਂਗੇ, ਡਿਟੇਲ ਕੱਲੀ ਕੱਲੀ ਬਾਰੇ ਲੈ ਕੇ ਦੇਵਾਂਗੇ। ਸੀਨੀਵਾਲ ਕਲਾ ਡੇਅਰੀ ਫਾਰਮ ਇੱਥੇ ਮਹੀਨੇ ਦੇ ਵਿੱਚ 5-5 ਲਾਟ ਵੀਰ ਕੋਲ ਨਿਕਲਦੇ ਰਹਿੰਦੇ ਆ। ਇੱਥੇ ਵੀਰ ਕੋਲ ਪਹੁੰਚਿਆ, ਕੱਲੇ ਕੱਲੇ ਨਗ ਬਾਰੇ ਲੈਣੇ ਇਨਫੋਰਮੇਸ਼ਨ। ਆਓ ਅੱਗੇ ਕਰੀਏ ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਆਪਣਾ ਨਾਮ ਐਡਰੈਸ ਦੱਸੋ ਜੀ।
ਵੀਰ ਜੀ ਆਪਣਾ ਨਾਮ ਹੈਗਾ ਰਮਨਪ੍ਰੀਤ ਸਿੰਘ ਜੀ, ਪਿੰਡ ਸੀਨੀਵਾਲ ਕਲਾਂ, ਵੱਡਾ ਸੀਨੀਵਾਲ, ਫਾਰਮ ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਵੀਰੇ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਨੋਟ ਕਰ ਲਓ ਜੀ, 62807 13934, 62807 13934। ਮੇਰਾ ਵੀਰੇ ਜਿਹੜਾ WhatsApp ਆ ਉਹ ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ ਨੇ WhatsApp ਤੇ ਮੈਨੂੰ ਕੋਈ ਵੀ ਮੈਸੇਜ ਕਰੂਗਾ, ਉਹਨੂੰ ਸਾਡੀ ਲੋਕੇਸ਼ਨ ਫਾਰਮ ਦੀ ਆਟੋਮੈਟਿਕ ਆ ਜਾਂਦੀ ਹੈਗੀ। ਉਹ ਲੋਕੇਸ਼ਨ ਲਾ ਕੇ ਆ ਜੇ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ, ਉਹ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਂਦੀਗੀ। ਇੱਕ ਬੇਨਤੀ ਆਪਾਂ ਸ਼ੁਰੂ ਜੀ ਕਰਦੇ ਹਾਂ, ਵੀਡੀਓ ਸਾਰੀ ਦੇਖ ਲਿਆ ਕਰੋ। ਜਿਹੜਾ ਆਪਾਂ ਗਾਈਆਂ ਵੇਚਣੀਆਂ, ਵੀਡੀਓ ਦੇ ਵਿੱਚ ਇਹਨਾਂ ਸੰਬੰਧੀ ਸਾਰੀਆਂ ਗੱਲਾਂ ਵੀਰੇ ਪਾਈਆਂ ਹੁੰਦੀਆਂ ਨੇ। ਬਾਕੀ ਫੋਨ ਸਾਥੋਂ ਥੋੜਾ ਕਈ ਵਾਰੀ ਘੰਟਾ ਦੋ ਘੰਟੇ ਲੇਟ ਚੱਕਿਆ ਜਾਂਦਾ, ਉਹ ਫਿਰ ਅਸੀਂ ਬੈਕ ਕਾਲ ਲਾਜ਼ਮੀ ਲਾਉਣੇ ਹੁੰਨੇ ਆ। ਹਾਂਜੀ ਵੀਰ ਜੀ,
ਅੱਜ ਆਪਾਂ 9 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ।
9 ਤਰੀਕ ਨੂੰ ਵੀਰੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਲੋਡ ਵੀ ਆਪਾਂ ਹੁਣੀ ਕਰ ਦਿਆਂਗੇ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ। ਇਹ ਵੀਰੇ ਕੱਲ ਨੂੰ ਲਾਟ ਵੇਚਣਾ, 10 ਤਰੀਕ 12ਵਾਂ ਮਹੀਨਾ 2024, ਦਿਨ ਮੰਗਲਵਾਰ ਬਣਦਾ ਜੀ। ਤੇ ਕੱਲ ਨੂੰ ਵੀਰੇ ਜਾਣੀ ਦੀ ਆਪਾਂ ਇਹਨਾਂ ਦਾ ਸਵੇਰ ਸੌਦੇ ਚਾਲੂ ਕਰ ਦਿਆਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ। 8 ਵਜੇ ਵੀਰੇ ਸੌਦੇ ਚਾਲੂ ਕਰਕੇ ਦੁਪਹਿਰ ਦੇ 1 ਵਜੇ ਤੱਕ ਚੱਲਣਗੇ। ਕਿਸੇ ਵੀ ਵੀਰ ਨੇ ਦੂਰੋਂ ਨੇੜਿਓਂ ਆਉਣਾਗਾ, ਇਹ ਨਾ ਸੋਚੇ ਵੀ 1 ਵਜੇ ਮੈਂ ਜਾਣਾਗਾ। 10 ਵਜੇ ਤੋਂ ਬਾਅਦ ਵੀਰੇ ਬਾਹਲਾ ਕੋਈ ਆਉਣ ਦਾ ਫਾਇਦਾ ਨਹੀਂ ਹੁੰਦਾ। ਸਵੇਰੇ ਮਾਰਨਿੰਗ ਆਵੇ ਵੀਰੇ, ਜਾਣੀ ਦੀ ਬੰਦੇ ਨੂੰ ਵੀਰ ਨੂੰ ਜਿਹੜਾ ਇੱਕ ਨਗ ਲੈਣਾ ਘਰੋਂ ਸਿਖਾ ਲਓ, ਦੋ ਲੈ ਕੇ ਜਾਂਦਾ ਜੀ।
ਠੀਕ ਹੈ, ਕਿੰਨੇ ਨਗ ਹਾਜ਼ਰ ਅੱਜ?
ਨਗ ਵੀਰੇ ਕੈਮਰੇ ਸਾਹਮਣੇ ਆਪਾਂ 25 ਕਰਾਂਗੇ ਇੱਧਰ, ਤੇ ਤਕਰੀਬਨ ਆਪਣੇ ਕੋਲ ਯਾਨੀ ਮਗਰ ਵੀ ਖੜੀਆਂ ਕੁਝ ਬੜਾ ਤਾਜ਼ੀਆਂ ਸੂਈਆਂ, ਨਮਾਈਆਂ ਨਹੀਂ ਇਸ ਕਰਕੇ ਲਾਈਆਂ। ਟੋਟਲ ਵੀਰੇ 1032 ਨਗ ਹੀ ਲਾਵਾਂਗੇ। ਉਹ ਬੋਲੇ ਅਸੀਂ ਜਾਣੀ ਦੀ 38 ਨਗ ਸੀਗੇ। ਚਲੋ 5-6 ਬਹਿਣਾ ਸਾਡੇ ਵੀਰੇ ਨਹੀਂ ਸੈੱਟ ਆਈਆਂ, ਕਿਉਂਕਿ ਆਪਾਂ ਗਊ ਉਹ ਲਾਉਣੀ ਹੁੰਦੀ ਜਿਹੜੀ ਸਿਰਾ 60 ਹੋਵੇ ਟਕਾਨੇ ਵਾਲੀ, ਤੇ ਭਾਅ ਦੇ ਵਿੱਚ ਵੀ ਮਾਰਕੀਟ ਤੋਂ 15 ਤੋਂ 20 ਹਜ਼ਾਰ ਰੈਲੀ ਲੱਗੇ ਵੀਰੇ ਉਹ ਲਾਉਣੀ ਆ।
ਠੀਕ ਹੈ,
ਆਪਾਂ ਫਾਲਤੂ ਲੀਲੀ ਫੀਲੀ ਆਪਾਂ ਨਗ ਨਹੀਂ ਇਕੱਠੇ ਕਰਨੇ ਹੁੰਦੇਗੇ।
32 ਨਗ ਹਾਜ਼ਰ ਮਿਲਣਗੇ।
32 ਨਗ ਹਾਜ਼ਰ ਮਿਲਣਗੇ। ਅੱਜ ਕੋਈ ਵੀ ਵੀਰ ਨਾ ਆਵੇ, ਕੱਲ ਨੂੰ 8 ਵਜੇ ਸੌਦੇ ਚਲਾਵਾਂਗੇ ਜੀ। ਪਹਿਲਾਂ ਵੀਰ ਆ ਕੇ ਕੱਲਾ ਕੱਲਾ ਨਗ ਗਿਣ ਲੈ, 32 ਹੋਣਗੇ ਵੀ ਉਹ ਵੀਰੇ ਚੜ੍ਹਦੀ ਤੋਂ ਚੜ੍ਹਦੀ, ਲੀਲੀ ਫੀਲੀ ਕੋਈ ਵੀ ਨਹੀਂ ਹੋਣੀ ਜੀ।
ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਬਾਈ ਜੀ।
ਕੱਢ ਦਿਓ ਜੀ ਜਰਸੀਆਂ ਦੇ ਵੀਰੇ ਇੱਕ ਯਾਰ ਸਾਡੇ ਕੋਲ ਹੈਗੇ ਨੇ 5 ਨਗ।
ਠੀਕ ਹੈ,
ਹਾਂਜੀ, 3 ਬਹਿੜਾਂ ਹੋਰ ਨੇ ਜਰਸੀਆਂ ਦੀਆਂ, ਉਹ ਜੋ ਦੋ ਤਾਂ ਮਗਰੀ ਸੂਈਆਂ ਵੀ, ਇੱਕ ਹੋਰ ਆਉਣ ਵਾਲੀ ਆ।
ਠੀਕ ਹੈ,
ਕੱਢ ਦਿਓ ਵੀਰੇ ਥੋੜਾ ਜਿਹਾ। ਇਹ ਵੀਰੇ ਜਰਸੀ ਆ ਜਿਹੜੀ ਜਾਣੀ ਦੀ ਇਹ ਦੰਦਾਂ ਦੇ ਵਿੱਚ ਹੀ ਆ, ਤਕਰੀਬਨ ਸੂਣ ਨੂੰ ਵੀਰੇ 10 ਦਿਨ ਦੇ ਬਾਕੀ ਹੈਗੇ ਆ।
ਠੀਕ ਹੈ, ਦੂਜਾ ਸੂਆ।
ਇਹ ਸੂਆ ਵੀਰੇ ਦੂਜਾ ਕੇ 6 ਦੰਦ ਨੇ, ਚੱਕ ਲੈ ਸਿੱਕ ਦੇ।
ਠੀਕ ਹੈ,
ਤੇ ਜਾਣੀ ਦੀ ਮੈਂ ਇਹਨੂੰ ਬਾਹਲੇ ਦੁੱਧ ਦਾ ਨਹੀਂ ਮੰਨਦਾ, ਇਹ ਤਕਰੀਬਨ ਜਾਣੀ ਦੀ 15 ਤੋਂ 16 ਕਿਲੋ ਦੇਊਗੀ। ਇੰਨਾ ਵੀਰੇ ਬੜੀ ਆਰਾਮਦਾਰੀ ਠੰਡਾ ਕਰਕੇ ਦੁੱਧ ਦੇ ਦੂਗੀ।
ਇਹਦੇ ਨਾਲ 16-17 ਕਿਲੋ ਗੱਲ ਰਲਦੀ ਮਿਲਦੀ ਜੀ ਲੱਗਦੀ ਹੈ ਦੇਖ ਕੇ।
ਲੱਗਦੀ ਆ ਵੀਰੇ। ਮੈਂ 20 ਕਹਿ ਦਿਆਂ, ਜਿਹਨੇ ਵੀਡੀਓ ਦੇਖ ਲਾ ਉਹਨੇ ਅਗਲੇ ਇੱਥੇ ਹੀ ਕੱਟ ਦਿਆ ਕਹਿੰਦਾ ਵੀ ਤਾਂ ਵੱਡਾ ਪੱਥਰੀ ਹੈਗਾ, ਕਿਉਂਕਿ ਵੀਰੇ 20 ਗਊ ਉਹ ਦਿੰਦੀ ਹੁੰਦੀ ਆ ਜਿਹੜੀ ਚੰਗੀ ਸੰਡੇ ਹੋਵੇ।
ਠੀਕ ਹੈ,
ਇਹ ਸਾਨੂੰ ਪਤਾ ਵੀ ਇਹ 15-16 ਕਿਲੋ ਵਾਲੀ ਆ।
ਠੀਕ ਹੈ,
ਤੇ ਇੰਨਾ ਬੜੀ ਆਰਾਮਦਾਰੀ ਨਾਲ ਦੇ ਦੂਗੀ।
ਤੇ ਰੇਟ ਆਪਣੇ ਕਿੱਥੋਂ ਲੈ ਕੇ ਕਿੱਥੋਂ ਤੱਕ ਆ?
ਰੇਟ ਵੀਰੇ ਆਪਣੇ ਯਾਨੀ ਉਹੀ ਪੁਰਾਣੇ ਨੇ, ਕਰ ਦਿਓ ਵੀਰ ਜੀ। ਰੇਟ ਆਪਣੇ ਵੀਰੇ ਊਂ ਤਾਂ ਸਾਡੇ ਕੋਲ ਯਾਨੀ ਦੀ 50 55 ਵਾਲੇ ਵੀ ਹੈਗੇ 2 2 300 ਦੇ, ਪਰ ਸਾਡੇ ਜਿਹੜੇ ਅਸਲ ਰੇਟ ਆ ਵੀਰੇ 60,000 ਤੋਂ ਲੈ ਕੇ 1 ਲੱਖ ਤੱਕ ਜਾਣਗੇ ਜੀ।
ਠੀਕ ਹੈ, ਠੀਕ ਹੈ,
60, 65, 70, 75, 80, 85, 1 ਲੱਖ ਤੱਕ ਜਾਣਗੇ ਜੀ। ਇਹਦੇ ਵਿੱਚ ਵੀਰੇ ਜਾਨੀ ਦੀ ਆਪਣੇ ਕੋਲ ਜਿਹੜਾ ਵਿਚਾਲਿਆ ਰੇਟ ਹੋਊਗਾ ਉਹ 70,000 ਤੋਂ ਲੈ ਕੇ 85,000 ਤੱਕ ਹੋਊਗਾ। ਤੇ ਜਿਵੇਂ ਆਪਾਂ ਆਫਰ ਲਾਈ ਆ ਵੀ ਲੱਖ ਤੋਂ ਵੀਰੇ ਆਪਣੇ ਜਾਨੀ ਬਾਹਰ ਵੀ ਹੈਗੀਆਂ ਨੇ ਪੰਜ ਚਾਰ ਗਾਈਆਂ, ਤੇ ਬਾਕੀ ਵੀਰ ਜੀ ਆਪਣੇ ਕੋਲੇ 50 ਆਪਣੇ 60 ਤੋਂ ਥੱਲੇ ਵਾਲੇ ਵੀ ਹੈਗੇ ਆਗੇ, ਦੋ ਤਿੰਨ ਨਾਗ ਆਫਰ ਲਾਏ ਵੇ।
ਠੀਕ ਹੈ, ਠੀਕ ਹੈ। ਜਿਵੇਂ ਆਪਾਂ ਸਾਹਮਣੇ ਬੈਠ ਦੇਖੀ ਜਾਂਦੇ ਆ, ਕਿਹੜਾ ਸੂਆ ਜੀ ਇਹ?
ਇਹ ਵੀਰੇ ਦੂਜਾ ਸੂਆ, ਛੇ ਦੰਦ ਆ ਗਈ।
ਠੀਕ ਹੈ।
ਇਹ ਬੈੜ ਵੀਰੇ 20 ਤੋਂ ਪਲੱਸ ਵਾਲੀ ਆ।
ਥਣ ਬਹੁਤ ਚੰਗਾ ਲੱਗਿਆ ਜੀ,
ਹਾਂ ਵੀਰੇ, ਟੌਪ ਦਾ ਬੱਚਾ ਹੈਗਾ, ਜਿਹਨੂੰ ਪੰਜਾਬ ਵਾਲੀ ਵੱਡੀ ਜਰਸੀ ਕਹਿੰਦੇ ਆ, ਉਹ ਆ ਗਈ ਟੌਪ ਦੀ।
ਕੱਲੀ ਕੱਚੀ ਦਾ ਨੁਕਸ ਹੀ ਆ ਬਸ।
ਬਸ ਕੱਲੀ ਵੀਰੇ ਕੱਚੀ, ਇੱਕ ਹਫਤਾ ਲਊਗੀ ਤੇ ਥੱਲਿਓਂ ਵੀਰੇ ਚੰਗੀ ਖੁੱਲੂਗੀ।
ਠੀਕ ਹੈ,
ਬਾਕੀ ਦੇਖੋ ਚਾਰ ਸਪੇਰੇ ਦੀ ਪੱਧਰ, ਅੰਗ ਦੀ ਵੀਰੇ ਪੂਰੀ ਸਾਫ਼।
ਠੀਕ ਹੈ।
ਜਿਹੜਾ ਵੀਰ ਲੈ ਗਿਆ ਵੀਰੇ ਜਾਣੀ ਦੀ 20 ਲੀਟਰ ਦਾ ਦੁੱਧ ਬੜੀ ਆਰਾਮਦਾਰੀ ਨਾਲ ਚੋਲੂਗਾ ਠੰਡਾ ਕਰਕੇ।
3 ਨੰਬਰ ਆ ਗਈ।
ਇਹ ਵੀਰੇ ਗਰਲੈਂਡੋ ਦੇ ਵਿੱਚ ਆ ਗਈ, ਖੀਰਾ ਬੱਚਾ ਜੀ, ਪਲੂਣ ਬੱਸੀ ਆ।
ਠੀਕ ਹੈ,
ਇਹਦੀ ਵੱਧ ਤੋਂ ਵੱਧ 20 ਤੋਂ 22 ਮਹੀਨੇ ਉਮਰ ਹੋਊਗੀ।
ਠੀਕ ਹੈ,
ਇਹ ਗਰਲੈਂਡੋ ਮੈਂ ਇਹਨੂੰ ਜਮਾ ਪਿਓਰ ਨਹੀਂ ਕਹੂੰਗਾ, ਥੋੜੀ ਜਿਹੀ ਕ੍ਰਾਸ ਕਹਾਂਗੇ, ਪਰ ਸੂਣ ਨੂੰ ਹਫਤਾ ਲੈ ਜੂਗੀ।
ਠੀਕ ਹੈ।
ਤੇ ਦੁੱਧ ਵਾਲੇ ਪੱਖ ਤੋਂ ਵੀਰੇ ਤਕਰੀਬਨ ਇਹ ਵੀ ਜਾਣੀ ਦੀ 20 ਤੋਂ ਥੱਲੇ ਰਹਿਣਾ ਹੈਗਾ, 17 ਕੱਢ ਜੇ, 18 ਕੱਢ ਜੇ, ਇੰਨਾ ਬੜੀ ਆਰਾਮ ਦੇ ਨਾਲ ਕੱਢੂ। ਹੈ ਵੀਰੇ ਪਿਓਰ ਖੀਰਾ, ਇਹ ਮੈਚ ਕਰੂ ਇਹ।
ਪਰ ਮੱਝ ਨਾਲ ਮੈਚ ਕਰੋ ਦੁੱਧ ਨਾਲ।
ਬਾਕੀ ਵੀਰੇ ਜਿਹਨੂੰ ਖੀਰੀ ਕਹਾਂਗੇ ਉਹ ਵੀਰ ਕੋਈ ਸਾਡਾ ਸਕਰੀਨਸ਼ਾਟ ਲੈ ਲੇ ਵੀਡੀਓ ਦਾ, ਆ ਕੇ ਪਹਿਲਾਂ ਦੰਦ ਚੈੱਕ ਕਰ ਲੇ। ਇਹ ਜਿਹੜੀਆਂ ਗੱਲਾਂ ਕਹਾਂਗੇ ਉਹੀ ਹੋਣਗੀਆਂ, ਇਕੱਲੀਆਂ ਕਹਿਣ ਤੇ ਕਰਨ ਦੇ ਵਿੱਚ ਫਰਕ ਨਹੀਂ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ ਵੀਰੇ।
4 ਨੰਬਰ ਆ ਗਈ।
4 ਨੰਬਰ ਵੀਰੇ ਟੌਪਰ ਬੱਚਾ ਆ ਗਿਆ। ਇਹ ਹੈਗੀ 27 28 ਕਿਲੋ ਦੁੱਧ ਦੇ ਘਰਾਂ ਵਾਲੀ ਬੈੜ ਵੀਰੇ।
ਠੀਕ ਹੈ,
ਹਾਂ, ਦੂਜਾ ਸੂਆ ਸੂੰਦੀ ਆ ਵੀਰੇ, ਮਾਲ ਇੱਕ ਜ਼ਿਆਦੇ ਵੀਰੇ ਦੰਦਾਂ ਦੇ ਵਿੱਚ ਹੀ ਆ।
ਠੀਕ ਹੈ।
ਇਹ ਵੀ ਸੇ ਦੰਦ ਆ, ਸੇ ਦੰਦ ਆ ਵੀਰੇ।
6 ਦੰਦ, ਦੂਜਾ ਸੂਆ।
ਇਸ ਲੋ ਟੌਪ ਦਾ ਬੱਚਾ ਜਿਹੜਾ ਵੀਰ ਲੈ ਗਿਆ, ਯਾਨੀ ਸਾਡੇ ਫਾਰਮ ਤੇ ਸੂਪੀ ਵੀਰੇ, ਅਸੀਂ ਤਾਂ ਯਾਨੀ 30 ਦੇ ਲਵੇ ਚੋਲਾਂਗੇ ਦੁੱਧ ਦਾ, ਕਿਉਂਕਿ ਇਹਦੇ ਯਾਨੀ ਅੱਖਰ ਬਹੁਤ ਚੰਗੇ ਆ।
ਠੀਕ ਹੈ,
ਬੈਸਮੀ ਬੈੜ ਆ ਗਈ, ਦੇਖੋ ਕੱਲਾ ਕੱਲਾ ਨਾਗਾ।
ਠੀਕ ਹੈ।
ਬਾਕੀ ਤੁਸੀਂ ਨੇੜੇ ਹੋ ਕੇ ਮਰਵਾ ਦਿਓ ਕੈਮਰਾ ਜੀ।
ਲੇਵਾ ਫਾੜੀ ਵਾਲਾ ਹਨਾ।
ਬਿਲਕੁਲ ਫਾੜੀ ਵਾਲਾ ਵੀਰੇ, ਪਰ ਕੋਈ ਵੀਰ ਲੈ ਕੇ ਤੇ ਮਗਰ ਸਵਾਹ ਚੱਕੀ ਫਿਰੇ, ਹਜੇ ਵੀਰੇ ਇੱਕ ਹਫ਼ਤਾ ਬੱਚਾ ਹਜੇ ਨਹੀਂ ਧਰਦੀ ਹੈਗੀ।
ਠੀਕ ਹੈ, ਕੱਚੀ ਆ ਹਲੇ।
ਬਹੁਤ ਟੌਪ ਦਾ ਲੇਵਾ, ਬਹੁਤ ਸੁੰਦਰ ਬੱਚਾ ਹੈਗਾ।
ਠੀਕ ਹੈ, ਲੈ ਆਓ ਅੱਗੇ।
ਹਾਂਜੀ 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 ਹਾਂਜੀ, ਲਿਆਓ ਵੀਰ ਜੀ, ਲਿਆਓ ਜੀ।
ਅੱਗੇ ਆ ਗਈ 5ਵੇਂ ਨੰਬਰ ਤੇ।
ਪੰਜਵੇਂ ਨੰਬਰ ਤੇ ਜੀ, ਇਹ ਵੀ ਵੀਰੇ ਸੇ ਦੰਦੀ ਆ ਗਈ।
ਠੀਕ ਹੈ,
ਇਹ ਵੀ ਸੇ ਦੰਦੀ ਆ ਗਈ ਤੇ ਸੂਣ ਨੂੰ ਵੀਰ ਜੀ ਮੰਨ ਕੇ ਚੱਲੋ ਇਹ ਵੀ ਇੱਕ ਹਫ਼ਤਾ ਲੈ ਜੂਗੀ। ਤੇ ਬਾਕੀ ਸਾਡੇ ਕੋਲੇ ਵੀਰੇ 21 ਵਹਿੜਾਂ ਨੇ ਜਿਹੜੀਆਂ ਉਹ ਫਾਰਮ ਦੇ ਵਿੱਚੋਂ ਆਈਆਂ ਨੇ, ਬਹੁਤ ਟੌਪਾਂ ਦੇ ਫਾਰਮ ਚੋਂ।
ਠੀਕ ਹੈ,
ਅਸੀਂ ਲਿਖਤੀ ਰੂਪ ਦੇ ਵਿੱਚ ਉਹਨਾਂ ਦਾ ਸਾਡੇ ਕੋਲ ਬਾਇਓਡਾਟਾ ਆਇਆਗਾ, ਜਿਹੜੇ ਜਾਨੀ 32 ਨਗਾਂ ਦੇ ਵਿੱਚੋਂ 21 ਨਗਾਂ ਦਾ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਜਿਹੜਾ ਬਾਇਓਡਾਟਾ ਹੈਗਾ, ਉਹ ਵੀਰਾਂ ਨੂੰ ਆਪਾਂ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਦੂਜੇ ਜਿਹੜੇ ਨਾਗ ਆਪਾਂ ਨਾ ਮੂੰਹ ਜ਼ਬਾਨੀ ਵੀਰੇ ਕਿਸੇ ਦਾ ਮੰਨੀਏ ਤੇ ਨਾ ਹੀ ਅਸੀਂ ਮੂੰਹ ਜ਼ਬਾਨੀ ਕਿਸੇ ਨੂੰ ਗੱਲ ਕਹੀਏ ਵੀ ਇਹ ਫਲਾਨੇ ਸੀਮਨ ਦੀ ਇਹਦੇ ਆਹ ਲੱਗਿਆਗਾ।
ਠੀਕ ਹੈ।
21 ਬੈੜਾਂ ਦਾ ਲਿਖਤੀ ਰੂਪ ਚ ਉਹ ਆਪਾਂ ਦੇਵਾਂਗੇ ਜੀ।
ਇਹਦਾ ਲੇਵਾ ਲੂਵਾ ਬੜਾ ਸਾਫ ਆ ਹਨਾ।
ਲੇਵੇ ਵੀਰੇ ਤਕਰੀਬਨ ਇੱਕ ਇਹ ਮੰਨਿਓ ਤੁਸੀਂ, ਵਿੱਚ ਵੀਰ ਕਹਿੰਦੇ ਵੀ ਸੀਨੀ ਵਾਲੀ ਆ 32 33 ਗਾਵਾਂ ਵੀਰੇ 2 ਘੰਟਿਆਂ 'ਚ ਵੇਚ ਕੇ ਉਹ ਬਹਿ ਗਿਆ। ਉਹ ਵੀਰੇ ਆਪਾਂ ਜਾਣੀ ਦੀ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ, ਉਹ ਗਊਆਂ ਉਹ ਵਿਕਦੀਆਂ ਜਿਨ੍ਹਾਂ ਦੇ ਵੀਰੇ ਆਪਣਾ ਟਾਈਮ ਦਿੱਤਾ ਹੁੰਦਾਗਾ।
ਠੀਕ ਹੈ, ਜਾਇਜ਼ ਗੱਲ ਆ।
ਕਿਉਂਕਿ ਜਦੋਂ ਅਸੀਂ ਗਊ ਖਰੀਦਣ ਜਾਂਦੇ ਹਾਂ, ਸਾਨੂੰ 200 ਕਿਲੋਮੀਟਰ ਘੁੰਮਣਾ ਪਵੇ ਅਸੀਂ ਖਰੀਦਣੀ ਉਹ ਹੁੰਦੀ ਆ ਵੀਰੇ ਜਿਹੜੀ ਕਹਦੇ ਵੀ ਮੈਂ 20 ਮਿੰਟਾਂ ਦੇ ਵਿੱਚ ਵਿਕ ਜੂੰਗੀ।
ਜੈ ਗੱਲ।
ਸਾਡਾ ਘੰਟਿਆਂ ਵਾਲਾ ਸਿਸਟਮ ਨਹੀਂ ਹੁੰਦਾ ਹੈਗਾ।
ਠੀਕ ਹੈ,
ਸਾਡਾ ਵੀਰੇ ਗਊ ਜਾਣੀ ਦੀ 20-25 ਮਿੰਟ ਚ ਜਿਹੜਾ ਗਊ ਤੇ ਗਾਹਕ ਲੱਗ ਗਿਆ, ਉਹ ਵਿਕਣ ਦਾ ਸਿਸਟਮ ਰੱਖਿਆ ਹੁੰਦਾ।
ਠੀਕ ਹੈ।
ਵਿਕੂ ਢਿੱਲੋਂ ਵੀਰ ਉਹੀ ਜਿਹੜਾ ਨਗੀਨਾ ਹੋਵੇ ਤੇ ਭਾਅ ਸਿਰ ਜਾਇਜ਼ ਹੋਵੇ।
ਇਹਦਾ ਕੀ ਬਾਇਓਡਾਟਾ ਜੀ?
ਇਹ ਵੀਰੇ ਬਸ ਦਿਸੀ ਜਾਂਦੀ ਹੈ ਜੀ, ਜਦੋਂ ਵੀਰ ਆ ਗਿਆ ਵੀਰੇ ਤਾਂ ਪਹਿਲ ਦੇ ਆਧਾਰ ਤੇ ਵਿਕਣੀ ਆ।
ਠੀਕ ਹੈ,
ਦੰਦੀ ਵੀਰੇ ਇਹ ਜਵਾਨ ਆ ਗਈ ਤੇ ਸੂਣ ਨੂੰ ਹਜੇ ਇਹ ਵੀ ਹਫਤਾ ਪਾ ਜੂਗੀ, ਪਰ ਦੁੱਧ ਜਾਨੀ ਸਾਡੇ ਫਾਰਮ ਤੇ ਸੂਪੀ ਵੀਰੇ ਇਹਦਾ ਅਸੀਂ ਜਾਨੀ 30 ਤੋਂ 32 ਕਿਲੋ ਬੜੀ ਆਰਾਮਦਾਰੀ ਨਾਲ ਚੋਲਾਂਗੇ ਜੀ।
ਠੀਕ ਹੈ, ਠੀਕ ਹੈ।
ਬਹੁਤ
ਤੇ ਪਏ ਵੱਛੀ ਦੇਖੀ ਜਾਂਦੇ ਆ ਜੀ।
ਵੀਰੇ ਬਿਲਕੁਲ ਖੀਰਾ ਬੱਚਾ, ਬਿਲਕੁਲ ਖੀਰਾ ਬੱਚਾ ਫਾਰਮ ਦੇ ਵਿੱਚੋਂ ਆਈ ਆ।
ਠੀਕ ਹੈ,
ਇਹਦੀ ਆਪਣੇ ਕੋਲੇ ਵੀਰੇ 3 ਪੀੜ੍ਹੀਆਂ ਦੀ ਬਲੱਡ ਲਾਈਨ ਹੈਗੀ ਆਗੀ। ਬਾਕੀ ਮਾਲ ਥੋੜਾ ਨਾ ਇਸ ਤਰ੍ਹਾਂ ਸੀ ਜਿਹੜਾ ਇੱਕ ਦਿਨ ਦਾ ਗੈਪ ਪਾਉਣੇ ਹੁੰਨੇ ਆ, ਰੋਜ਼ ਕਿਉਂ ਨਹੀਂ ਵੇਚਦੇ, ਕਿਉਂਕਿ ਮਾਲ ਵੀਰੇ ਅੱਜ ਦੇਖੋ ਕੱਲ ਆਇਆ ਕੁਛ ਮਾਲ, ਅੱਜ ਵੀ ਹੰਬੇ ਥੱਕਿਆ, ਦੇਖੋ ਬੈਠ ਕੇ ਮੈਂ ਤੁਰ ਰਹੀ ਹੈਗੀ।
ਹੰਬਿਆ ਥੱਕੇ ਹੋਏ।
ਇਸ ਕਰਕੇ ਅਸੀਂ ਇਹਨੂੰ ਇੱਕ ਵਾਰੀ ਹੋਰ ਮੋੜਦੇ ਸਰਪੰਚ ਵੀਰ। ਇਸ ਕਰਕੇ ਬਾਈ ਜੀ ਸਾਈਜ਼ ਇਹ ਮੀਡੀਅਮ ਆ ਗਿਆ, ਜਿਵੇਂ ਸਿਆਣਿਆਂ ਦੀ ਕਹਾਵਤ ਆ ਵੀ ਸਿਉਣਾ ਡੱਬੀ ਜਾਂਦਾ ਲੋਹਾ ਗੱਡੀ 'ਚ ਜਾਂਦਾ, ਇਹ ਉਹ ਸਿਉਣਾ ਡੱਬੀ ਵਾਲਾ ਬਿਲਕੁਲ ਖੀਰਾ ਬੱਚਾ ਢਿੱਲੋਂ ਵੀਰ।
ਇਹ ਸਾਈਜ਼ ਦਾ ਛੋਟੀ ਹੈ ਪਰ ਲੇਵਾ ਵਾਲਾ ਵੱਡਾ ਨਹੀਂ ਫਿਰ। ਠੀਕ, ਠੀਕ ਹੈ, ਠੀਕ ਹੈ,
ਤੇ ਇਹਦੀ ਉਮਰ 20 ਤੋਂ 22 ਮਹੀਨੇ ਉਮਰ ਆ।
ਠੀਕ ਹੈ।
ਇਹ ਵੀਰੇ ਇੱਕ ਵਾਰੀ ਮੈਂ ਬਾਹਲਾ ਨਹੀਂ ਮੰਨਦਾ ਵੀਰੇ, 27-28 ਕਿਲੋ ਦੁੱਧ ਪੋਲੇ ਹੱਥ ਨਾਲ ਦੇਊਗੀ, ਇੰਨਾ ਕੰਡੇ ਤੇ ਤੋਲ ਦੂ ਜਾਣੀ ਦੀ।
ਇਹਨੂੰ ਕਹਿੰਦੇ ਜਾਂਦੇ ਸੂਲਾਂ ਦੇ ਮੂੰਹ ਤਿੱਖੇ ਹਨਾ।
ਬਸ ਬਿਲਕੁਲ ਉਹ ਆ ਵੀਰੇ। ਬਾਕੀ ਜਾਣੀ ਬੱਚਾ ਹਜੇ 5-7 ਦਿਨ ਸੂਣ ਵਾਲੇ ਦਾ ਕੋਈ ਮਤਲਬ ਹੀ ਨਹੀਂਗਾ। ਸੀਮਨ ਵੀ ਇਹਦੇ ਬਹੁਤ ਟੌਪ ਲੱਗਿਆ ਜੀ, ਤੇ ਇਹਦੀਆਂ 3 ਪੀੜ੍ਹੀਆਂ ਦੀ ਆਪਾਂ ਬਲੱਡ ਲਾਈਨ ਦੇ ਦਿਆਂਗੇ ਬੱਚੇ ਦੀ।
ਇਹਨੇ ਕੱਲੀ ਇੱਕ ਫੰਡਰ ਕੱਟੀ ਨਾ ਥਾਂ ਰੋਕਣਾ।
ਹਾਂ ਆਹ ਦੇਖੋ ਵੀਰੇ ਦਾ ਲੇਵਾ ਤਾਂ ਤੋਂ 4 ਨੂੰ ਫੁੱਟ ਫੁੱਟ ਚੌੜਾ ਪਿਆਗਾ। ਇਹ ਲੇਵੇ ਦੁੱਧ ਕੱਢਦੇ ਆ, ਦੇਖ ਸਕਦੇ ਹੋ ਬੱਚਾ ਵੀਰੇ।
ਬੜੀ ਤਗੜੀ ਬਰੀਰ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਸੋ ਵੀਰੋ ਲੇਵਾ ਦੇਖੋ ਅੱਗੇ ਪਿੱਛੇ ਦਾ ਤੇ ਦੰਦੋਂ ਖੀਰੀ ਹਨਾ।
ਬਿਲਕੁਲ ਖੀਰੀ। ਬਾਕੀ ਇੱਕ ਮੇਨ ਚੀਜ਼ ਦੱਸ ਦਈਏ, ਵੱਡੀ ਗੱਲ ਵੀਰੇ, ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਸਵੈਬ ਮਸ਼ੀਨਾਂ ਆਪਣੇ ਕੋਲ 4-5 ਕੰਪਨੀਆਂ ਦੀਆਂ, ਪ੍ਰਮਾਤਮਾ ਦੀ ਕਿਰਪਾ ਸਦਕਾ ਕਿਸੇ ਵੀ ਕੰਪਨੀ ਦਾ ਤੁਹਾਡਾ ਕ੍ਰੈਡਿਟ ਕਾਰਡ ਬਣਿਆ ਵਾ, ਉਹ ਤੇ ਆਪਾਂ ਵੀਰੇ ਪੇਮੈਂਟ ਚੱਕ ਦੇਣੇ ਆ। 40 ਦਿਨ ਦਾ ਟਾਈਮ ਤਾਂ ਹਰ ਇੱਕ ਵੀਰ ਨੂੰ ਮਿਲ ਜਾ। ਤੁਹਾਡੀ ਲਿਮਟ ਵੀਰੇ ਚਾਹੇ 5 ਲੱਖ ਦੀ ਵੀ ਲਿਮਟ ਆ ਗਈ ਤੁਹਾਡੀ, ਤਾਂ ਵੀ ਕ੍ਰੈਡਿਟ ਕਾਰਡ ਤੋਂ ਪੇਮੈਂਟ ਚੱਕੀ ਜਾਊ। ਤੁਹਾਨੂੰ ਗਊ ਦੇਵਾਂਗੇ, ਉਹਦੇ ਵਿੱਚ ਕਿਰਾਇਆ ਵੀ ਹੋ ਜੂ, ਤੁਹਾਨੂੰ 20-50 ਹਜ਼ਾਰ ਨਗਦ ਦੀ ਵੀ ਲੋੜ ਆ, ਉਹ ਵੀ ਦੇ ਦਿਆਂਗੇ ਆਪਾਂ।
ਠੀਕ ਹੈ,
ਹਾਂਜੀ, ਬਾਕੀ HDFC ਦਾ ਕੱਲੀ ਦਾ ਉਹਦਾ ਆਪਾਂ ਕਿਸ਼ਤਾਂ ਵੀ ਬਣਾ ਦੇਣਾ ਕ੍ਰੈਡਿਟ ਕਾਰਡ ਦੇ 12 ਮਹੀਨੇ ਦੇ, ਹੁਣ 24 ਮਹੀਨੇ, 3 ਸਾਲ ਦੀਆਂ ਵੀ ਕਿਸ਼ਤਾਂ ਬਣਾ ਦਿਆਂਗੇ ਜੀ।
ਠੀਕ ਹੈ, ਲੋਨ ਹੋ ਜਾਂਦਾ।
ਇਹ ਵੱਡੀ ਸੁਵਿਧਾ ਹੈਗੀ ਕ੍ਰੈਡਿਟ ਕਾਰਡ ਦੇ ਉੱਪਰ।
ਠੀਕ,
ਬਾਕੀ ਆਨਲਾਈਨ ਦੀ ਹੋਰ ਸਾਰੀ ਸੁਵਿਧਾ ਆਪਣੇ ਕੋਲ ਹੈਗੀ ਆ, ਕਰ ਦਿਓ। ਇਹ ਵੀ ਬੈਡ ਥੋੜੀ ਜੀ ਹੁਣੀ ਆਈ ਆ, ਹੰਬੀ ਵੀ ਆ ਥੋੜੀ ਜੀ, ਇਹਨੂੰ ਬੂਟੇ ਵੀਰੇ ਇੱਥੋਂ ਹੀ ਮੋੜ ਲਈ।
ਠੀਕ ਹੈ,
ਇਹ ਵੀਰੇ ਜਾਣੀ ਦੀ ਹੈ ਸੂਆ ਦਾ ਦੂਜਾ ਗਈ, ਪਰ ਮੈਂ ਇਹਨੂੰ ਤੀਜਾ ਮੰਨਦਾ, ਜਾਣੀ ਦੁੱਧ ਵਾਲੇ ਪੱਖ ਤੋਂ ਇਹ ਵੀ ਸੋਹਣਾ ਰਹੂਗਾ ਬੱਚਾ।
ਠੀਕ ਹੈ, ਠੀਕ ਹੈ,
ਇਹ ਮਸ਼ੀਨ ਤੇ ਲੱਗੀ ਆਈ ਆ ਫਾਰਮ, ਹਾਂ ਇਹ ਮਸ਼ੀਨ ਤੇ ਲੱਗੀ ਆਈ ਆ।
ਠੀਕ ਹੈ। ਵੱਡੀ ਵੱਡੀ ਬਹੁਤ ਆ ਹਨਾ।
ਕੋਈ ਵੀ ਵੀਰ ਨੂੰ ਹੱਥੀਂ ਵਾਲਾ ਮੰਨੇ ਨਾ, ਜਾਣੀ ਦੀ ਆਪਾਂ ਮਸ਼ੀਨ ਵਾਲੇ ਵੀਰ ਨੂੰ ਇਹ ਦੇਵਾਂਗੇ, ਫਾਰਮ ਦੇ ਵਿੱਚੋਂ ਹੀ ਲਈ ਆ।
ਠੀਕ ਹੈ,
ਤੇ ਬੱਚਾ ਵੀਰੇ ਬਹੁਤ ਚੰਗਾ, ਜਾਣੀ ਦੁੱਧ ਵਾਲੇ ਪੱਖ ਤੋਂ ਨਜ਼ਾਰੇ ਲਿਆ ਦੂਗਾ ਜੀ।
ਠੀਕ ਹੈ।
ਹਾਂਜੀ, ਅੱਗੇ ਕਾਲਾ ਕੋਬਰਾ ਵੀਰੇ ਪਿਓਰ ਗਰਲੈਂਡੋ, 15 ਦਿਨ ਦੀ ਕੱਚੀ ਲਈ ਆ, ਫਾਰਮ ਦੇ ਵਿੱਚੋਂ ਵੀਰੇ ਬੈੜ ਲਾਏ ਤੋਂ ਬਿਨਾ ਨਿਕਲਿਆ ਨਹੀਂ, 1.5 ਘੰਟੇ ਸੌਦਾ ਹੋਇਆ ਇਹਦਾ।
ਅੱਗੇ ਆਇਆ ਕਾਲਾ ਕੋਬਰਾ। ਠੀਕ ਹੈ, ਖੋਬੀ ਇੰਨੀ ਗਈ ਹੈ।
ਹਾਂਜੀ, ਬਸ ਖੋਬੀ ਇੰਨੀ ਗਈ ਵੀਰੇ, ਪਿਓਰ ਗਰਲੈਂਡੋ ਆ, 15 ਦਿਨ ਦੀ ਕੱਚੀ ਆ ਗਈ। ਸੂਆ ਵੀਰ ਜੀ ਦੂਜਾ, ਜਾਣੀ ਕੰਨੀਆਂ ਚੱਕ ਲੀਆਂ ਪਰ ਹਜੇ ਬਰਾਬਰ ਨਹੀਂ ਕਰੀਆਂ।
ਠੀਕ ਹੈ,
ਜਿਹੜੇ ਵੀ ਵੀਰ ਨੇ ਮਰਜ਼ੀ ਮੂੰਹ ਪੱਟ ਲਿਆ ਕੇ ਦੇਖ ਲੈ, ਯਾਨੀ ਜਿਹੜੇ ਵੀਰ ਨੇ ਗਰਲੈਂਡੋ ਤੇ ਕੰਮ ਕਰਨਾ, ਉਹ ਇਹੋ ਜਿਹਾ ਨਗ ਵੀਰੇ ਲਿਜਾ ਸਕਦਾਗਾ। ਜੇ ਜਾਨੀ ਸਾਡੇ ਕੋਲ ਰੋਗੀ ਆਉਂਦੇ ਲਾਟ ਬਿੱਲ ਨੂੰ ਵੀਰੇ, ਜਾਨੀ ਥੱਲੋਂ ਦੇਸੀ ਮਖਿਆਲ ਲਾ ਦੇਣਾ ਨੇ ਕਰਮ ਵਾਲੀ ਨੇ, ਆਪਾਂ ਰੁਕਣਾ ਨਹੀਂ ਹੈਗਾ ਵੀਰੇ।
ਕੱਚੀ ਕੱਚੀ ਹੈ ਗੱਲ।
ਜਿਹੜੇ ਜੌਹਰੀ ਬੱਚੇ ਆ, ਉਹ ਉਹੀ ਗੱਲ ਆ ਗਈ ਨਾ ਵੀਰੇ, ਸਾਡੇ ਕੋਲੇ 15 ਤੋਂ 20, ਜਿਵੇਂ ਸਾਡੇ ਵੀ ਕੋਲੇ ਵੀਰ ਨੇ ਕਿਸੇ ਨੇ ਵੀ ਆਉਣਾਗਾ, ਆਪਦਾ ਅੱਜ ਰੇਟ ਪਤਾ ਕਰ ਲੈਣ।
ਠੀਕ ਹੈ,
ਰੇਟ ਪਤਾ ਕਰਿਆ ਉਹ ਵੀਰੇ, ਹਰ ਇੱਕ ਵੀਰ ਦਾ ਕੱਲੀ ਕੱਲੀ ਗਊ ਮਗਰ 15 ਤੋਂ 20 ਹਜ਼ਾਰ ਦਾ ਆਪਾਂ ਵੀਰ ਦਾ ਫਾਇਦਾ ਕਰ ਦਿਆਂਗੇ। ਉਹ ਫਾਇਦਾ ਵੀਰੇ ਇਸ ਕਰਕੇ ਹੁਣ ਕੋਈ ਆਪਣੇ ਕੋਲ ਜਾਦੂ ਦੀ ਛੜੀ ਤਾਂ ਹੈ ਨਹੀਂਗੀ, ਕਿਉਂਕਿ ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ।
ਠੀਕ ਹੈ, ਠੀਕ ਹੈ,
ਉਹ ਜੌਹਰੀ ਪੰਜ ਸੱਤ ਸਾਡੇ ਨਾਲ ਹੁੰਦੇ ਨੇ, ਉਹ ਗਊ ਦਾ ਵੀਰੇ ਚਾਰ ਚੁਫੇਰੇ ਘੁੰਮ ਘੁੰਮ ਕੇ ਸਕੈਨ ਕਰ ਦਿੰਦੇ ਆ।
ਠੀਕ ਹੈ, ਠੀਕ ਹੈ,
ਉਹ ਗਊ ਨੂੰ ਦੱਸ ਦਿੰਦੇ ਵੀ ਆਪਣੀ ਇਹ ਇੰਨਾ ਦੁੱਧ ਕੱਢ ਜੂਗੀ, ਜਿਹੜੇ ਗਾਹਕ ਨੂੰ ਦੇ ਦਿਆਂਗੇ ਆਪਣੇ ਨਾਲ ਉਹ ਲੰਮਾ ਸਮਾਂ ਵਰਤੂ ਵਰਤੂ ਵੀਰੇ।
ਠੀਕ ਹੈ, ਠੀਕ।
ਉਹ ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਵੀਰੇ ਪਾਥੀਆਂ ਵਿਕ ਜਾਂਦੇ, ਬੇਭਾ ਸਿਉਣਾ ਨਹੀਂ ਵਿਕਦਾ।
ਇਹਦੀ ਦੁੱਧ ਦੀ ਐਵਰੇਜ ਕੀ ਰਹੂਗੀ?
ਇਹ ਵੀਰੇ 35 ਲੀਟਰ ਵਾਲਾ ਬੱਚਾ ਜੀ।
35 ਲੀਟਰ ਦੂਜਾ ਸੂਆ।
ਹਾਂ, ਸਾਡੇ ਨਾਲ ਕਿਸੇ ਵੀ ਵੀਰ ਨੇ ਬੱਚੇ ਦੀ ਸਾਈ ਲਾ ਲੇ, ਕੋਈ ਵੀ ਕਿਸੇ ਵੀ ਬੈੜ ਦਾ, ਸੂਈ ਤੋਂ ਬੈੜ ਜਾਣੀ ਵੀਰੇ, ਸੂਈ ਤੋਂ ਵੀ ਦੇ ਦਿਆਂਗੇ।
ਠੀਕ ਹੈ, ਠੀਕ ਹੈ,
ਕੱਲਾ ਆਪਾਂ ਇਹ ਨਹੀਂ ਵੀ ਅਸੀਂ ਗੱਭਣਾਂ ਦਾ ਹੀ ਵਪਾਰ ਕਰਨਾ, ਆਪਾਂ ਕੱਲਾ ਵਪਾਰੀਆਂ ਵਾਂਗੂ ਜੀਭ ਵਾਲਾ ਦੁੱਧ ਨਹੀਂ ਆਪਾਂ ਵੇਚਣਾ, ਆਪਾਂ ਵੀਰੇ ਕੁਆਲਿਟੀ ਵੇਚਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੇ ਵੀਰ ਆਪਣੇ ਨਾਲ ਜੁੜੇ ਵੇ, ਉਹ ਤਾਂ ਜੁੜੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਜੀ। ਆਹ ਦੇਖ ਸਕਦੇ ਹੋ ਵੀਰੇ, ਇਹ ਜਦੋਂ ਅੱਗੋਂ ਵੀਰੇ ਆਪਣਾ ਮਾਲ ਸਾਫ਼ ਲਿਆ ਹੋਊਗਾ, ਭਾਅ ਦੇ ਵਿੱਚ ਲਿਆ ਹੋਊ ਰੇਤ ਕੇ, ਫਿਰ ਉਹ ਮਾਲ ਨੇ ਵੀਰੇ ਫਿਰ ਉੱਥੇ ਵਿਕਣਾ ਹੀ ਵਿਕਣਾਗਾ। ਫਿਰ ਮੇਲੇ ਸੀਨੀਵਾਲ ਕਲਾਂ ਡੇਅਰੀ ਫਾਰਮ ਤੇ ਕਿਸੇ ਗੱਲ ਤੋਂ ਹੀ ਲੱਗਦੇ ਆ ਜੀ।
ਵੀ ਮੰਨ ਕੇ ਤਜਰਬਾ ਤੇ ਨਾਲ ਬੰਦਿਆਂ ਦੀ ਮਿਹਨਤ ਕੰਮ ਕਰਦੀ ਆ।
ਹਾਂਜੀ ਵੀਰੇ, ਮਿਹਨਤ ਆ। ਬਾਕੀ ਦੇਖੋ ਸਭ ਤੋਂ ਵੱਡੀ ਤਾਂ ਦੇਖੋ ਪ੍ਰਮਾਤਮਾ, ਕਿਸੇ ਵੀਰ ਨੇ ਵੀ ਕੰਮ ਕਰਨਾ, ਸਭ ਤੋਂ ਵੱਡੀ ਤਾਂ ਵੀਰੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ। ਫਿਰ ਉਦੋਂ ਅੱਗੇ ਤੁਹਾਨੂੰ ਉਹ ਚੀਜ਼ ਬਾਰੇ ਗਿਆਨ ਹੋਣਾ ਚਾਹੀਦਾ। ਜੇ ਗਿਆਨ ਹੋਵੇ, ਧਿਆਨ ਨਾ ਦੇਵੇ ਫੇਰ ਵੀ ਫੇਲ ਆ। ਗਿਆਨ ਦੇ ਨਾਲ ਧਿਆਨ ਵੀ, ਇਹ ਸਾਰੀਆਂ ਗੱਲਾਂ ਵਿੱਚ ਆਉਂਦੀਆਂ, ਫੇਰ ਬੰਦਾ ਵੀਰੇ ਜ਼ਿੰਦਗੀ 'ਚ ਕਦੇ ਨਹੀਂ ਫੇਲ ਹੁੰਦਾ।
ਠੀਕ ਹੈ,
ਆਹ ਦੇਖ ਸਕਦੇ ਹੋ ਵੀਰੇ, ਬੱਚਾ 6 ਦੰਦ, ਕੱਚੀ ਵੀਰੇ 12 ਤੋਂ 13 ਦਿਨ ਦੀ ਆ ਬਾਈ ਜੀ। ਪਰ ਬੈੜ ਗੱਲ ਸੁਣ ਲਓ ਵੀਰੇ, ਜਦੋਂ ਮੈਂ ਤਾਂ ਜਾਨੀ ਆਪਾਂ ਨੂੰ ਤਾਂ ਇਹਨਾਂ ਨਾਲ ਇਸ਼ਕ ਆ ਵੀਰੇ ਗਊਆਂ ਨਾਲ, ਸ਼ੌਂਕ ਨਹੀਂ ਹੈਗਾ, ਸ਼ੌਂਕ ਤਾਂ ਮਰ ਜਾਂਦਾ ਹੁੰਦਾ ਬੰਦੇ ਦਾ, ਪਰ ਵੀਰੇ ਸਾਡੇ ਜਾਨੀ ਪਰਿਵਾਰ ਨੂੰ ਵੀ ਇਹਨਾਂ ਨਾਲ ਇੰਨਾ ਪਿਆਰ ਆ, ਗੱਲਾਂ ਹੀ ਛੱਡ ਦਿਓ।
ਠੀਕ ਹੈ, ਠੀਕ ਹੈ।
ਜਾਨੀ ਦੀ ਜੇ ਸਾਡੀਆਂ 10 ਵਜੇ ਰਾਤ ਨੂੰ ਗਊਆਂ ਆਉਣ, ਮੇਰਾ ਜਾਨੀ ਬੇਟਾ ਨਾਲ ਸਾਡਾ ਪਰਿਵਾਰ ਸਾਰਾ ਉੱਠ ਕੇ ਦੇਖਦਾ ਵੀ ਗਊਆਂ ਆਈਆਂ, ਸਾਨੂੰ ਇੰਨਾ ਸ਼ੌਂਕ ਆਗਾ।
ਇੱਕ ਗੱਲ ਹੋਰ ਦੇਖਿਆ, ਜਿੰਨੇ ਪਸ਼ੂ ਦੇਖਿਆ ਕੋਈ ਟੇਢਾ ਮੇਢਾ ਕਾਣਾ ਜਿਹਾ ਨਹੀਂ ਦਿਖਿਆ ਲੇਵਾ ਜਿਹਾ।
ਬਾਈ ਜੀ ਆਪਾਂ ਲੈਂਦੇ ਨਹੀਂ, ਆਪਾਂ ਲੈਂਦੇ ਨਹੀਂ। ਮੈਂ ਚਾਹੇ 70 ਗਾਈਆਂ ਵੀ ਲਵਾਂ ਵੀਰੇ, ਆਪਦੇ ਘਰ ਦੀ ਖਾਤਰ ਲੈਣੀਆਂ ਹੁੰਦੀਆਂ, ਵੇਚਣ ਵਾਲਾ ਸਿਸਟਮ ਬਾਅਦ ਚੋਂ ਆ।
ਠੀਕ ਹੈ।
ਕਿਸੇ ਦੀ ਸੋਚ ਕੇ ਵੇਚ ਵਾਲਾ ਆਪਾਂ ਨਗ ਨਹੀਂ ਲੈਂਦੇ, ਲੈਣਾ ਨਗਦ ਦਾ, ਵੇਚਣਾ ਨਗਦ ਹੈਗਾ। ਕਿਸੇ ਦੀ ਆਪਾਂ ਖਰੀਦ ਦੇਖ ਕੇ ਨਹੀਂ ਲੈਣਾ। ਇਸੇ ਕਰਕੇ ਵੀਰੇ ਲੰਮਾ ਸਮਾਂ ਚੱਲੀ ਜਾਂਦੇ ਆ ਤੇ ਸਾਫ਼ ਲਵਾਂਗੇ ਵੀਰੇ ਭੱਜ ਕੇ ਵਿਕੂ। ਤੁਹਾਡੀ ਗਊ ਢਿੱਲੋਂ ਸਾਹਿਬ ਵੀਰੇ 10,000 ਜੇ ਮਹਿੰਗੀ ਵੀ ਲਈ ਹੋਈ ਨਾ, ਉਹ ਸਾਫ਼ ਹੋਈ ਉਹ ਵੀ ਸਸਤੀ ਪੈ ਜਾਂਦੀ ਆ। ਇਹ ਚੀਜ਼ ਆ
ਜੇ ਨੁਕਸਾ ਤਾਂ ਬਹਿ ਜਾਂਦਾ ਉਹ ਥੱਲੇ ਨੂੰ।
ਵੀਰੇ। ਨੁਕਸਾ ਤਾਂ ਫਿਰ ਮੇਲੇ ਲੱਗਣੋਂ ਬੰਦ ਹੋ ਜਾਣਗੇ ਜੀ, ਕਿਉਂਕਿ ਜਿਹੜਾ ਮੇਰੇ ਦਾਦਾ ਜੀ ਨੇ ਦੇਖੋ ਤੁਰ ਕੇ ਵਪਾਰ ਕਰਿਆ ਸੀ ਵੀਰੇ, ਉਦੋਂ ਰਾਏਕੋਟ ਵੀ ਮੰਡੀ ਲੱਗਦੀ ਹੁੰਦੀ ਸੀ, ਉਹ ਦੱਸਦਾ ਹੁੰਦਾ ਮੈਂ 300 ਦੀ ਮੈਂ ਲੈ ਆ, ਤੇ ਮੇਰੇ ਪਿਤਾ ਜੀ ਨੇ ਸਾਈਕਲ ਤੇ ਕਰਿਆ, ਆਪਾਂ ਵੀਰੇ ਗੱਡੀਆਂ ਤੇ ਕਰਦੇ ਆ।
ਠੀਕ ਹੈ।
ਸੋਚ ਤੇ ਇਹ ਵੀ ਗਾਹਾਂ ਬੇਟੇ ਨੂੰ ਮੈਂ ਜਹਾਜ਼ ਤੇ ਕਰਾਵਾਂ ਜੀ, ਪਰ ਇਹ ਜੇ ਸੋਚ ਲੈ ਕੇ ਚੱਲਾਂਗੇ ਫੇਰ ਹੀ ਕਾਮਯਾਬ ਹੋਇਆ ਜਾਂਦਾ ਹੈਗਾ, ਸੋਚਣਾ ਜ਼ਰੂਰੀ ਹੁੰਦਾ ਹੈਗਾ।
ਅੱਛਾ, ਇਹਦੀਆਂ ਨਾੜਾਂ ਨੂੜਾਂ ਬੜੀਆਂ ਤਕੜੀਆਂ, ਕੀ ਉਮੀਦ ਹੈ ਇਹਦੇ ਤੋਂ?
ਵੀਰੇ ਇਹ ਬਹੁਤ ਟੌਪ ਦਾ ਬੱਚਾ ਹੈਗਾ, ਇਹ ਜਾਣੀ ਲਾਟ ਦੇ ਵਿੱਚੋਂ ਬਾਹਰ ਆ ਬੈੜ, ਤੇ ਜਿਹੜਾ ਵੀਰ ਮਰਜ਼ੀ ਲੈ ਜੇ ਬਾਈ ਜੀ, ਇਹਦਾ ਜਾਨੀ ਦੁੱਧ ਆਪਾਂ ਵੀਡੀਓ ਤੇ ਨਹੀਂ ਦੱਸਣਾ। ਇਹਦਾ ਦੁੱਧ ਵੀਰੇ ਤਕੜੀਆਂ ਦੋ ਗਾਈਆਂ ਫਾਰਮ ਵਾਲੀਆਂ ਤਕੜੀਆਂ ਦੇ ਨੇ ਬਰਾਬਰ ਜਾਣਾਗਾ। ਇਹ ਬੈਡ ਹੋ ਸਕਦਾ ਵੀਰ ਜੀ ਆਪਾਂ ਸਵਾ ਕੇ ਵੇਚੀਏ। ਇੱਕ ਵਾਰ ਹੋਰ ਮੋੜ ਦੇ ਬੂਟੇ ਵੀਰ।
ਇਹਨੂੰ ਕੀ ਲੱਖੋਂ ਅੰਦਰ ਨਾ ਮੰਨੇ ਬਾਹਰ ਆ।
ਵੀਰੇ ਲੱਖੋਂ ਦਾ ਬਾਬਾ ਦੀ ਬਾਹਰ ਆ ਗਈ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਤੁਸੀਂ ਨਾੜਾ ਨੂੜਾ ਦਿਖਾ ਦਿਓ। ਇਹ ਬੈਡ ਵੀਰੇ ਆਪਾਂ ਕੋਈ ਵੀ ਵੀਰ ਸਾਈ ਲਾ ਜੇ ਆਪਾਂ ਯਾਨੀ ਸਵਾ ਕੇ ਦੇਵਾਂਗੇ। ਹੋ ਸਕਦਾ ਆਪਾਂ ਇੱਕ ਲਾਟ ਚ ਯਾਨੀ ਚਲੋ ਜੇ ਕੋਈ ਜੌਹਰੀ ਵੀਰ ਆ ਗਿਆ ਉਹ ਤਾਂ ਲਊਗਾ ਖਰੇ ਨੂੰ, ਨਹੀਂ ਆਪਾਂ ਵੀਰੇ ਦੀਆਂ ਲੈਬ ਚਵਾਈਆਂ ਵੀ ਕਰਾ ਦਿਆਂਗੇ। ਸਾਨੂੰ ਪਤਾ ਵੀ ਇਹ ਬੱਚੇ ਨੇ ਕੀ ਦੇਣਾਗਾ।
ਠੀਕ ਹੈ।
ਹਾਂ, ਮਸ਼ੀਨ ਤੇ ਲੱਗਿਆ ਹੋਇਆ ਵੀਰੇ ਟੌਪ ਦੇ ਫਾਰਮ ਦਾ 451 ਨੰਬਰ ਆ। ਘੱਟੋ ਘੱਟ ਵੀਰੇ 3 ਫਾਰਮ ਆ ਵੀਰ ਦੇ ਜਿੱਥੋਂ ਲਈ ਆ, 7-800 ਗਊ ਤੇ ਜਾਣੀ ਦੀ ਵੀਰੋ ਗਿਆ ਵਾਗਾ, ਸੁਧਰੀ ਹੋਈ ਆ।
ਠੀਕ ਹੈ। ਪੂਰੀ ਸੁਧਰੀ ਹੋਈ ਬਰੀਡ ਆ।
ਬਾਕੀ ਵੀਰੇ ਵੱਡੀ ਗੱਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ ਗਈ ਪੰਜਾਬ ਪੰਜਾਬ ਦੀ।
ਠੀਕ ਹੈ।
13 ਰੁਪਏ ਕਿਲੋਮੀਟਰ ਉੱਪਰ 7 ਭਈੂ ਥੱਲੇ ਗੱਦਾ ਲੱਗਿਆ ਹੋਊਗਾ ਵੀਰ ਜੀ। ਜੇ ਕਿਸੇ ਵੀਰ ਨੇ ਦੂਰੋਂ ਆਉਣਾ ਉਹ ਵੀ ਬੇਚਿੰਤ ਹੋ ਕੇ ਆ ਜੇ, ਇੱਕ ਦੂਜੇ ਵੀਰ ਨਾਲ ਸਾਂਝੀ ਪਾ ਦਿਆਂਗੇ, ਕਿਉਂਕਿ ਲਾਟ ਵਾਲੇ ਦਿਨ ਆਪਣਾ ਪ੍ਰਮਾਤਮਾ ਦੀ ਕਿਰਪਾ ਸਦਕਾ ਹਰ ਇੱਕ ਏਰੀਏ 'ਚ ਵੀਰੇ ਜਾਣੀ ਦੀ 5-5 4-4 4 ਗਾਈਆਂ ਜਾਂਦੀਆਂ ਨੇ, ਉਹ ਇੱਕ ਦੂਜੇ ਨਾਲ ਸਾਂਝਾ ਭਾੜਾ ਕਰਦੇ ਨੇ, ਮਹਿੰਗਾ ਨਹੀਂ ਪੈਣ ਦਿੰਦੇ, ਕਰ ਦੇਣੇ ਆਗੇ।
ਸਾਣਾ ਗਾਣਾ ਕਰ ਦਿੰਦੇ ਆ ਜਿਹੜੀਆਂ ਆ ਖੜੀਆਂ ਬਾਹਰ ਥੱਲੇ।
ਉਹ ਤੋਂ ਅੱਗੇ ਆ ਜਾਓ ਵੀਰੇ, ਦੋ ਦੰਦ ਬੱਚਾ ਵੀਰੇ, ਪਿਓਰ ਪਿਓਰ ਦੋ ਦੰਦ ਬੱਚਾ, ਪਹਿਲਾ ਸੂਆ ਵੀਰ ਜੀ, ਹਜੇ ਜਾਣੀ ਦੀ 12-13 ਦਿਨ ਦੀ ਕੱਚੀ ਆ।
ਠੀਕ ਹੈ।
ਬੱਸੀ ਦੇ ਵੀਰੇ ਤੁਸੀਂ ਅੱਖਰ ਦੇਖ ਲਓ ਮੂੰਹ ਮੱਥੇ ਤੋਂ ਕਿੰਨੀ ਕੁਆਲਿਟੀ ਆ।
ਠੀਕ ਹੈ। ਠੀਕ ਹੈ।
ਆਹ ਬੱਚਾ ਆ ਗਿਆ ਵੀਰੇ, ਇਹ ਵੀ ਜਾਣੀ ਦੀ 13-14 ਦਿਨ ਦਾ ਕੱਚਾ ਹੈਗਾ, ਇਹ 6 ਦੰਦ ਦਾ ਦੂਜਾ ਸੂਆ ਆ ਗਈ।
ਠੀਕ ਹੈ, ਜਿਹੜੀ ਵਿਚਾਲੇ ਖੜੀ ਆ।
ਹਾਂ, ਜਾਣੀ ਸਾਡੇ ਕੋਲ ਵੀਰੇ 20 ਲੀਟਰ ਤੋਂ ਥੱਲੇ ਦਾ ਕੋਈ 2-3 ਗਊਆਂ ਨੇ, ਉਹ ਉਠਾ ਦਿਓ ਬੂਟੇ ਵੀਰ।
ਠੀਕ ਹੈ।
ਤੇ ਬਾਕੀ ਆਹ ਵੀਰੇ ਪਿਛਲੇ ਲਾਟ ਦੀ ਬਾਕੀ ਰਹੀ ਵੀ ਆ।
ਠੀਕ ਹੈ।
ਤੁਸੀਂ ਆਹ ਬੈੜ ਅੱਜ ਹਾਜ਼ਰ ਹੋ ਗਈ, ਤੁਸੀਂ ਬੈੜ ਦੀਆਂ ਨਾੜਾਂ ਦੇਖੋ ਵੀਰੇ।
ਠੀਕ ਹੈ। ਥਣ ਮੱਝਾਂ ਨਾਲ ਦਾ।
ਹਾਂ, ਕੋਈ ਵੀ ਵੀਰ ਮੇਰੇ ਨਾਲ ਸਾਈ ਲਾ ਲੈ ਵੀਰੇ, 24 ਕਿਲੋ ਦੁੱਧ ਚਵਾ ਦਿਆਂਗੇ।
ਠੀਕ ਹੈ।
ਆਹ ਦੇਖ ਸਕਦੇ ਹੋ ਬਾਈ ਜੀ, ਇਹ ਐਵੇਂ ਹੀ ਨਹੀਂ ਵੀਰੇ ਆਪਾਂ ਗਊਆਂ ਖਰੀਦਦੇ। ਆਹ ਦੇਖੋ ਬੱਚੇ, ਬਿਲਕੁਲ ਵੀਰੇ ਰੇਟ 'ਚ ਦੇਵਾਂਗੇ ਜੀ।
ਇਹ ਰੇਟ ਜੇ ਜਾਜੂਗੀ? ਕੀ ਰੇਟ ਜਾਜੂ ਇਹਦਾ?
ਉਹ ਰੇਟ ਵੀਰੇ ਆਪਾਂ ਬਾਹਲਾ ਲੰਮਾ ਚੌੜਾ ਨਹੀਂ ਕਰਦੇ, ਤਾਂ ਆਪਾਂ ਜਾਇਜ਼ ਲਾ ਦਿਆਂਗੇ ਜਾਣੀ ਦੀ, ਇਹ ਬਸ 75 ਦਾ ਬੱਚਾ ਦੇ ਦਿਆਂਗੇ।
ਜਾਇਜ਼ ਗੱਲ ਹੈ।
ਹਾਂ, ਭਰਾਵਾਂ ਦਾ ਮਾਨਤਾਨ ਹੋ ਜੂ। ਇਹ ਦੋ ਨਾਗ ਆਪਣੇ ਪਿਛਲੇ ਲਾਟ 'ਚ ਬਚ ਗਏ ਸੀ, ਇੱਕ ਆਹ ਬਚ ਗਈ ਤੀਜਾ ਸੂਆ।
ਠੀਕ ਹੈ, ਕੱਚੀ ਵਾਲੀ ਵੀ।
ਹਜੇ ਵੀ ਵੀਰੇ 12 ਦਿਨ ਦੀ ਕੱਚੀ ਆ, ਪਰ ਬੈਠ ਦੇਖ ਲਓ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰ ਜੀ, 32-33 ਕਿਲੋ ਦੇ ਘਰਾਂ 'ਚ ਨੇ ਦੁੱਧ ਦੇਣਾ ਬੱਚੇ ਨੇ।
ਠੀਕ ਹੈ।
ਇਹ ਫਾਰਮ ਦੀ ਆ ਗਈ।
ਅੱਗੇ ਹੈ ਸ਼ਹਿਰ।
ਉਦੋਂ ਅੱਗੇ ਵੀਰੇ ਜੋੜਾ ਐਰਸੈਰ ਦਾ ਆ ਗਿਆ।
ਠੀਕ ਹੈ।
ਉਹ ਆਪਾਂ ਐਵੇਂ ਨਹੀਂ ਬੋਲਦੇ ਵੀ HF jersey ਐਰਸੈਰ ਗਰਲੈਂਡੋ, ਇਹ ਰੱਟੇ ਨਹੀਂ ਚਾੜੇ ਵੀ ਆਪਣੇ ਕੋਲ ਜੇ ਹੁੰਦੀਆਂ ਤਾਂ ਬੋਲਦੇ ਆ ਜੀ।
ਠੀਕ ਹੈ।
ਸਭ ਤੋਂ ਪਹਿਲਾਂ ਲਾਟ ਫੇਰ ਰੱਖਣਾ ਐਰਸੈਰ ਤੇ ਗਰਲੈਂਡੋ ਤੇ ਜਰਸੀ ਲੈਣੀ ਆ, ਫੇਰ ਲਾਟ ਰੱਖਣਾਗਾ।
ਠੀਕ ਹੈ।
ਇਹ ਬੱਚਾ ਵੀਰੇ ਜਾਨੀ ਹਫਤੇ ਦਾ ਕੱਚਾ ਆ ਗਿਆ, ਤੇ ਇਹ ਤਾਂ ਜਾਨੀ ਦੰਦੀ ਜ਼ਬਾਨ ਆ।
ਜਾਇਜ਼ ਗੱਲ। ਠੀਕ ਹੈ।
ਉਹ ਬੱਚਾ ਚਾਰ ਦੰਦ ਆ ਗਿਆ, ਉਹ ਵੀ ਹਫਤੇ ਦਾ ਕੱਚਾ, ਉਹ ਬੱਚਾ ਪਹਿਲ ਦੇ ਆਧਾਰ ਤੇ ਵਿਕੂਗਾ ਢਿੱਲੋਂ ਵੀਰ।
ਠੀਕ ਹੈ।
ਤੇ ਉਦੋਂ ਅੱਗੇ ਆ ਜਾਓ ਜੀ, ਆਹ ਬੱਚੀ ਵੀਰੇ ਚਾਰ ਦੰਦ ਦਾ ਪਿਓਰ ਪਿਓਰ ਚੌਗੀ ਆ, ਇਹਨੇ ਬੱਸੀ ਨੂੰ ਜਨਮ ਦਿੱਤਾ ਹੈਗਾ।
ਠੀਕ ਹੈ।
ਬੱਸੀ, ਹਾਂ ਜੀ, ਬੱਸੀ ਵੀਰੇ ਇਹਦੀ ਬਹੁਤ ਟੌਪ ਦੀ ਫਾਰਮ ਦੇ ਵਿੱਚੋਂ ਲਈ ਹੈਗੀ।
ਸੂਈ ਸਵਾਈ ਆ।
ਇਹ ਬੱਚਾ ਵੀਰੇ ਅੱਜ ਸਵੇਰ 4 ਵਜੇ ਸੂਇਆ ਹੈਗਾ, ਦੁੱਧ ਬਹੁਤ ਟੌਪ ਦਾ ਦੇ ਜੂਗੀ।
ਠੀਕ ਹੈ। ਅੰਦਰ ਖੜ ਜਾ ਕੇ ਸੂਈਆਂ ਫਿਰ।
ਤੇ ਸੱਤ ਗਊਆਂ ਵੀਰੇ ਜਿਹੜੀਆਂ ਹੋਰ ਆਉਣੀਆਂ ਢਿੱਲੋਂ ਵੀਰ, ਉਹ ਟੌਪ ਦੇ ਨਗੀਨੇ ਆਉਣੇ ਆ।
ਠੀਕ ਹੈ।
ਆਹ ਦੇਖੋ ਮਸ਼ੀਨ ਤੇ ਲਾਉਣੀ, ਆਹ ਗਊ ਮਸ਼ੀਨ ਤੇ ਲੱਗੀ ਆ ਵੀਰ ਜੀ, ਦੁੱਧ ਬਥੇਰਾ ਹੈਗਾ, ਮਸ਼ੀਨ ਤੇ ਲੱਗੀ ਹੈਗੀ, ਬਹੁਤ ਟੌਪ ਦਾ ਬੱਚਾ ਹੈਗਾ, ਯਾਨੀ ਸੂਈ ਨੂੰ ਤੀਜਾ ਦੇਣਾ, ਫਾਰਮ ਦੀ ਆ।
ਠੀਕ ਹੈ। ਠੀਕ ਹੈ। ਠੀਕ ਹੈ। ਨਾਰਾ ਨੂਰਾ ਗੁੰਦੀ ਪਈ ਹੈ ਜਮਾ।
ਬਾਈ ਜੀ ਇਹਦਾ 35 ਲੀਟਰ ਵੀ ਚਵਾ ਦਿਆਂਗੇ ਆਪਾਂ, ਕਿਸੇ ਵੀਰ ਨੇ 35 ਲੀਟਰ ਤੋੜ ਕੇ ਲਿਜਾਣਾ ਠੰਡਾ ਕਰਕੇ, 5 ਦਿਨ ਦੀਆਂ ਚਵਾਈਆਂ ਲਵਾ ਦਿਆਂਗੇ।
ਜਾਇਜ਼ ਗੱਲ।
ਆਹ ਵੀਰੇ ਜਰਸੀ ਕ੍ਰਾਸ ਆ ਗਈ, ਇਹ ਵੀ 20 ਤੋਂ ਬਾਹਰ ਆ, 20 ਤੋਂ ਬਾਹਰ ਹੂ ਵੀਰ ਜੀ।
ਹਾਂ, 20 ਤੋਂ ਬਾਹਰ ਆ ਵੀਰੇ, ਦੁੱਧ ਦੇਊ 26-27 ਕਿਲੋ ਬੱਚਾ ਵੀਰੇ।
ਠੀਕ ਹੈ।
ਹਾਂਜੀ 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 ਹਾਂਜੀ। ਆਹ ਵੀ ਵੀਰੇ ਚੰਗੀ ਆ ਗਈ, ਇਹ ਬੱਚਾ ਵੀ ਤਕਰੀਬਨ ਵੀਰੇ 20 ਦੇ ਲਵੇ ਹੋਊਗਾ ਜੀ। ਪਰ ਜਿੰਨਾ ਮਾਲ ਸੂਇਆ ਵਾ ਵੀਰੇ, ਜਾਣੀ ਦੀ 5 ਦਿਨ ਤੋਂ ਪਹਿਲਾਂ ਪਹਿਲਾਂ ਵਾਲਾ, ਕੋਈ 4 ਦਿਨ ਦੀ, ਕੋਈ 3 ਦਿਨ ਦੀ, ਜਾਣੀ ਬਾਹਰੋਂ ਸੂਈ ਵੀ ਆਪਾਂ ਮੁਫਤ ਨਹੀਂ ਲੈਣੀ, ਬਸ ਘਰੇ ਸੂਣੀ ਆ ਵੀਰੇ।
ਠੀਕ ਹੈ। ਠੀਕ ਹੈ। ਘਰੇ ਸੁਣਦੀ ਹੈਗੀ
ਬਾਹਰੋਂ ਤਾਂ ਫਿਰ ਆਪਾਂ ਬਾਈ ਜੀ ਫਿਰ ਮੇਲੇ ਲੱਗਣੋਂ ਹਟ ਜਾਣਗੇ, ਬਾਹਲਾ ਕੁਛ ਹੁੰਦਾ ਵੀਰੇ।
ਉਹ ਗੱਲ।
ਤੇ ਆਹ ਆ ਗਈ ਵੀਰੇ ਕ੍ਰਾਸ ਬੱਸੀ, ਬਹੁਤ ਠੰਡੀ ਸੀ ਦਾ, 18 ਕਿਲੋ ਕੰਡੇ ਦਾ ਤੋਲ ਆ ਜੀ।
ਠੀਕ ਹੈ।
ਤੇ ਬੱਸੀ ਮਗਰੇ ਤੇ ਜਰਸੀ ਆ, ਬਹੁਤ ਵਧੀਆ ਟੌਪ ਦੀ ਵੀਰੇ।
ਠੀਕ ਹੈ।
ਉਦੋਂ ਅੱਗੇ ਵੀਰ ਜੀ ਆਹ ਆ ਗਿਆ ਬੱਚਾ ਜੀ।
ਠੀਕ ਹੈ।
ਇਹ ਬੱਚਾ ਵੀ ਵੀਰੇ ਤਾਜ਼ਾ, ਇਹ ਕੱਲ ਸੂਇਆ ਹੈਗਾ।
ਠੀਕ ਹੈ।
ਇਹਦਾ ਹਜੇ ਦੁੱਧ ਆਪਾਂ ਕਹਿ ਨਹੀਂ ਸਕਦੇ, ਇਹਦੇ ਥੱਲੇ ਵੀ 18 ਹੋਊਗਾ ਜੀ।
ਛੋਟੀ ਥੱਲੇ।
ਤੇ ਇਹ 4 ਦਿਨ ਦੀ ਸੂਈ ਆ।
ਠੀਕ ਹੈ।
ਇਹ ਵੀਰੇ 65 ਦਾ ਬੱਚਾ ਦੇ ਦਿਆਂਗੇ। 65 ਦਾ ਵੀਰੇ, 18 ਕਿਲੋ, ਪਰ ਦੁੱਧ 20 ਤੋਂ 22 ਕਰੂਗੀ ਇਹ।
65,000 ਦੀ ਦੇ। ਠੀਕ ਹੈ।
7 ਬੈੜਾ ਹੋਰ ਆਉਣੀਆਂ, 32 ਨਾਗ ਹੋਣਗੇ।
ਠੀਕ ਹੈ।
ਅੱਗੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ। ਐਂਡ ਤੇ ਇੱਕ ਗੱਲ ਮੈਂ ਲਾਜ਼ਮੀ ਕਹਿਣਾ, ਕਹਿਣੀ ਭੁੱਲ ਗਏ, ਕਿਤੋਂ ਵੀ ਵੀਰੇ ਬੈੜ ਖਰੀਦਣੀ ਆ, ਸਾਡੇ ਫਾਰਮ ਚੋਂ ਖਰੀਦਣੀ ਆ ਬਾਈ ਜੀ, ਜ਼ਿਆਦਾ ਤਸੱਲੀ ਕਰੋ। ਤੁਸੀਂ ਪੈਸੇ ਖਰਚਣ ਚੱਲੇ ਹੋ, ਤੁਹਾਡਾ ਤਸੱਲੀ ਕਰਨ ਦਾ ਵੀਰੇ ਹੱਕ ਬਣਦਾਗਾ। ਇਹ ਸਾਰੀਆਂ ਚੀਜ਼ਾਂ ਨੇ ਵੀਰੇ, ਘਰ ਦੀ ਗਊ ਕੋਈ ਨਹੀਂ, ਬਾਹਰੋਂ ਖਰੀਦਿਆ, ਵਪਾਰ ਕਰਦੇ ਆ। ਹੱਥ ਬੰਨ ਕੇ ਬੇਨਤੀ ਕਰਦੇ ਆ ਵੀਰੇ, ਪੂਰੀ ਨਿਰਖ ਪਰਖ ਨਾਲ ਖਰੀਦ ਕੇ ਲੈ ਕੇ ਜਾਓ। ਬਾਅਦ ਚੋਂ ਘਰੋਂ ਬਾਹਰ ਬਾਗੀ ਵੀਰੇ ਲਾਂਭਾ ਕਿਸੇ ਗਊ ਦਾ ਕੋਈ ਨਹੀਂ ਹੋਣਾ ਜੀ। ਗਾਰੰਟੀ ਤੇ ਕੋਈ ਕੰਮ ਨਹੀਂ ਕਰਦੇ, ਜਿੱਥੇ ਗਾਰੰਟੀ ਤੇ ਕੰਮ ਚੱਲਦੇ ਆ ਵੀਰੇ, ਉੱਥੇ ਫਿਰ ਲੰਡਾ ਮੀਣਾ ਹੀ ਹੁੰਦਾ ਹੁੰਦਾਗਾ। ਹਾਂਜੀ ਬਾਈ ਜੀ, ਹਾਂਜੀ।
ਜੈ ਗੱਲ। ਸੋ ਵੀਰ ਨੇ ਕਹਿਤਾ ਨਿਰਖ ਪਰਖ ਕਰਨਾ ਤੁਹਾਡਾ ਕੰਮ ਆ, ਵੀਰ ਦਾ ਕੰਮ ਆ ਪਸ਼ੂ ਲਿਆਉਣਾ, ਮੇਰਾ ਕੰਮ ਆ ਵੀਡੀਓ ਪਾਉਣਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇ।